ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਪਾਵਨ ਪਵਿੱਤਰ ਦਰਬਾਰ ਸਜਿਆ ਹੈ। ਬਹੁਤ ਸੰਗਤ ਇਕੱਠੀ ਹੈ, ਅੰਮ੍ਰਿਤਸਰ ਦੀ ਇਹ ਘਟਨਾ ਹੈ। ਤੇ ਇੱਕ ਸੱਜਣ ਆਇਆ, ਉਹਨੇ ਆ ਕੇ ਮੱਥਾ ਟੇਕਿਆ, ਉਹ ਕੀਰਤਨ ਸੁਣਨ ਲੱਗ ਪਿਆ। ਕੀਰਤਨ ਸੁਣਦਿਆਂ ਸੁਣਦਿਆਂ ਉਹਦੇ ਅੰਦਰ ਨੂੰ ਟਿਕਾ ਮਿਲਿਆ। ਕੀਰਤਨ ਤੋਂ ਬਾਅਦ ਧੰਨ ਗੁਰੂ ਅਰਜਨ ਦੇਵ ਜੀ ਦੇ ਸਾਹਮਣੇ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਕਹਿੰਦਾ, ਸਤਿਗੁਰੂ, ਇੱਕ ਕਿਰਪਾ ਮੇਰੇ ਤੇ ਕਰੋ, ਮੈਨੂੰ ਸਿੱਖੀ ਦੀ ਦਾਤ ਬਖਸ਼ ਦਿਓ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਕਿਹੜੀ ਸਿੱਖੀ? ਕਹਿਣ ਲੱਗਾ, ਸੱਚੇ ਪਾਤਸ਼ਾਹ, ਮੈਂ ਕੁਝ ਦਿਨਾਂ ਤੋਂ ਸੰਗਤ ਵਿੱਚ ਰੋਜ਼ ਆ ਕੇ ਬੈਠਣਾ, ਤੁਹਾਡੇ ਸਿੱਖ ਹੱਥੀਂ ਸੇਵਾ ਕਰਦੇ ਨੇ ਤੇ ਚਿਹਰੇ ਤੇ ਲਾਲੀ ਡਲਕਾਂ ਮਾਰਦੀ। ਸੰਗਤ ਵਿੱਚ ਕੀਰਤਨ ਸੁਣਦੇ ਨੇ ਤੇ ਨੇਤਰ ਮੁੰਦੇ ਨੇ ਤੇ ਅੱਖਾਂ ਚੋਂ, ਨੇਤਰਾਂ ਚੋਂ ਬਖਸ਼ਿਸ਼, ਚਿਹਰੇ ਤੋਂ ਬਖਸ਼ਿਸ਼, ਇਹਨਾਂ ਦੇ ਨੂਰ ਝੱਟਿਆ ਜਾ ਰਿਹਾ ਹੈ। ਤੁਸੀਂ ਕਿਰਪਾ ਕਰੋ। ਮਹਾਰਾਜ ਮੁਸਕਰਾ ਕੇ ਗੱਲ ਕਹਿਣ ਲੱਗੇ, ਪੁਰਖਾ, ਸਿੱਖੀ ਮੰਗਣ ਆਇਆ? ਕਹਿਣ ਲੱਗਾ, ਹਾਂ। ਕਹਿਣ ਲੱਗੇ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ ਹੁੰਦੀ। ਸ਼ਬਦਾਂ ਵੱਲ ਧਿਆਨ ਦਿਆ ਜੀ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਮਹਾਰਾਜ, ਇਹ ਕੀ? ਕਹਿਣ ਲੱਗੇ, ਜਿਹੜਾ ਭਾਂਡਾ ਪਹਿਲਾਂ ਹੀ ਭਰਿਆ ਹੋਵੇ, ਉਹਦੇ ਵਿੱਚ ਕਿਵੇਂ ਕੋਈ ਚੀਜ਼ ਪਾਈ ਜਾ ਸਕਦੀ ਏ? ਖਾਲੀ ਹੋਵੇ ਤੇ ਭਰਿਆ ਜਾਏਗਾ, ਭਰੇ ਨੂੰ ਨਹੀਂ ਭਰਿਆ ਜਾ ਸਕਦਾ। ਕਹਿਣ ਲੱਗਾ, ਮਹਾਰਾਜ, ਮੈਂ ਸਮਝਿਆ ਨਹੀਂ। ਸਤਿਗੁਰੂ ਕਹਿੰਦੇ ਨੇ, ਤੂੰ ਕਬਰਾਂ ਦੀ ਪੂਜਾ ਕਰਨਾ, ਤੂੰ ਸਰਵਰ ਨੂੰ ਪੂਜਣਾ, ਕਬਰਾਂ ਦੀ ਪੂਜਾ ਕਰਦਿਆਂ ਕਰਦਿਆਂ ਤੇਰਾ ਅੰਦਰ ਕਬਰ ਬਣੀ ਜਾ ਰਿਹਾ ਹੈ। ਜਿੰਨੀ ਦੇਰ ਤੱਕ ਤੂੰ ਕਬਰਾਂ ਦੀ ਪੂਜਾ ਨਹੀਂ ਛੱਡਦਾ, ਇਹ ਤਾਂ ਅਕਾਲ ਪੁਰਖ ਦੀ ਸਿੱਖੀ ਹੈ, ਇਹ ਮੁਰਦਿਆਂ ਦੀ ਪੂਜਾ ਨਹੀਂ, ਇੱਥੇ ਤਾਂ ਜੀਵੰਤ ਗੁਰੂ ਤੇ ਪਰਮਾਤਮਾ ਨੂੰ ਪੂਜਿਆ ਜਾਂਦਾ ਹੈ।
ਕਹਿੰਦਾ, ਮਹਾਰਾਜ, ਮੈਂ ਸਮਝਿਆ ਨਹੀਂ। ਧੰਨ ਗੁਰੂ ਅਰਜਨ ਸਾਹਿਬ ਕਹਿਣ ਲੱਗੇ, ਇੱਕ ਗੱਲ ਦੇਖ ਕਿ ਜੇ ਬੇੜੀ ਇੱਕ ਤੇ ਸਵਾਰ ਹੋਵੇਂਗਾ, ਦਰਿਆ ਪਾਰ ਕਰ ਜਾਏਗਾ, ਜੇ ਦੋ ਬੇੜੀਆਂ ਤੇ ਪੈਰ ਰੱਖੇਗਾ ਤੇ ਸੱਚ ਇਹ ਵੇ ਤੈਨੂੰ ਦਰਿਆ ਪਾਰ ਨਹੀਂ ਹੋਇਆ ਜਾ ਸਕਣਾ। ਉਹਨੂੰ ਗੱਲ ਸਮਝ ਪੈ ਗਈ। ਕਹਿੰਦਾ, ਮਹਾਰਾਜ, ਮੈਂ ਛੱਡ ਦਿੱਤੀ ਸਰਵਰ ਦੀ ਪੂਜਾ, ਮੈਂ ਕਬਰਾਂ ਨੂੰ ਪੂਜਾਂਗਾ ਨਹੀਂ। ਮਹਾਰਾਜ ਕਹਿੰਦੇ ਨੇ, ਗੱਲ ਚੇਤੇ ਰੱਖੀਂ, ਜੇ ਸਿੱਖੀ ਕਮਾਨ ਤੁਰਿਆ ਤੇ ਯਾਦ ਰੱਖ, ਅੱਜ ਤੂੰ ਪਿੰਡ ਦਾ ਚੌਧਰੀ ਏਂ, ਸੇਵਾ ਕਰਦਿਆਂ ਹੋ ਸਕਦਾ ਤੇਰੇ ਕੋਲੋਂ ਪਿੰਡ ਦੀ ਚੌਧਰ ਵੀ ਖੋਹ ਲਈ ਜਾਏ। ਅੱਜ ਤੇਰੇ ਕੋਲ ਪਰਿਵਾਰ ਵਿੱਚ ਸੁੱਖ ਏ, ਮਾਲ ਡੰਗਰ, ਘੋੜੀਆਂ, ਮੱਝਾਂ, ਗਾਵਾਂ, ਬਲਦ ਨੇ, ਕੱਲ੍ਹ ਨੂੰ ਹੋ ਸਕਦਾ ਹੈ ਸਿੱਖੀ ਕਮਾਨ ਤੁਰਿਆ ਤੇ ਇਹ ਚੀਜ਼ਾਂ ਵੀ ਤੇਰੇ ਕੋਲੋਂ ਜਾਂਦੀਆਂ ਰਹਿਣ। ਤੀਸਰੀ ਗੱਲ, ਅੱਜ ਤੇਰੇ ਘਰ ਵਿੱਚ ਨੌਕਰ ਨੇ, ਹੋ ਸਕਦਾ ਕੱਲ੍ਹ ਨੂੰ ਸਮਾਂ ਐਸਾ ਬਣੇ ਤੈਨੂੰ ਕਿਸੇ ਦੇ ਘਰ ਵਿੱਚ ਨੌਕਰ ਰਹਿਣਾ ਪੈ ਜਾਏ। ਜੇ ਇੰਨੇ ਦੁੱਖ ਮੁਸੀਬਤ ਆ ਗਈ, ਉਹਨੂੰ ਝੱਲ ਲਏਗਾ? ਤੇ ਕਹਿੰਦੇ ਨੇ ਉਹ ਸੱਜਣ ਨੇ ਹੱਥ ਜੋੜ ਕੇ ਕਿਹਾ, ਮਾਲਕ, ਪਿੰਡ ਦੀ ਚੌਧਰ ਚਲੀ ਜਾਏ, ਗਰੀਬੀ ਭਾਵੇਂ ਮੇਰੇ ਕੋਲ ਆ ਜਾਏ, ਮਾਲ ਡੰਗਰ ਜ਼ਮੀਨ ਵੀ ਚਲਾ ਜਾਏ, ਪਰ ਇੱਕ ਕਿਰਪਾ ਕਰਿਓ, ਮੈਨੂੰ ਆਪਣੇ ਚਰਨਾਂ ਦੀ ਪ੍ਰੀਤ ਬਖਸ਼ਿਓ। ਸਭ ਕੁਝ ਚਲਾ ਜਾਏ ਪਰ ਤੇਰੇ ਘਰ ਦਾ ਪਿਆਰ ਨਾ ਮੇਰੇ ਤੋਂ ਚਲਾ ਜਾਏ। ਮਹਾਰਾਜ ਜੀ ਨੇ ਕਿਹਾ ਕਿ ਠੀਕ। ਉਹ ਆਪਣੇ ਘਰ ਗਏ। ਉਸ ਸਿੱਖ ਦਾ ਅਸਲੀ ਨਾਮ ਸੀ ਭਾਈ ਤੀਰਥਾ, ਮੰਝਕੀ ਦਾ ਰਹਿਣ ਵਾਲਾ ਸੀ ਤੇ ਉਹਨਾਂ ਨੂੰ ਭਾਈ ਮੰਝ ਕਿਹਾ ਜਾਂਦਾ ਹੈ। ਨਾਮ ਉਹਨਾਂ ਦਾ ਭਾਈ ਤੀਰਥਾ ਸੀ, ਪਰ ਇਤਿਹਾਸ ਵਿੱਚ ਪ੍ਰਚਲਿਤ ਨਾਮ ਹੈ ਭਾਈ ਮੰਝ। ਇਹਨੇ ਸੇਵਾ ਕਰਨੀ, ਗੁਰੂ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਨ ਦਾ ਪ੍ਰਣ ਕਰ ਲਿਆ। ਇਹ ਘਰ ਵਿੱਚ ਗਿਆ, ਕਬਰ ਬਣਾਈ ਹੋਈ ਸੀ, ਇਹਨੇ ਕਬਰ ਨੂੰ ਢਾਹ ਦਿੱਤਾ। ਚੇਤੇ ਰੱਖਿਓ, ਉਹ ਆਪ ਹੀ ਬਣਾਈ ਸੀ, ਭਰਮ ਪਾਲ ਰਿਹਾ ਸੀ। ਇਹਨੇ ਦੀਵਾ ਬਾਲਣਾ ਬੰਦ ਕਰ ਦਿੱਤਾ। ਪਿੰਡ ਦੇ ਲੋਕ ਜਿਹੜੇ ਸਰਵਰ ਦੇ ਪੁਜਾਰੀ ਸਨ, ਜਿਨ੍ਹਾਂ ਨੇ ਇਹਨੂੰ ਆਪਣਾ ਆਗੂ ਬਣਾਇਆ, ਉਹਨਾਂ ਆ ਕੇ ਕਿਹਾ, ਤੂੰ ਸਰਵਰ ਨੂੰ ਢਾਹ ਦਿੱਤਾ, ਅਸੀਂ ਤੈਨੂੰ ਚੌਧਰੀ ਨਹੀਂ ਮੰਨਦੇ। ਬਰਾਦਰੀ 'ਚ ਆ ਕੇ ਕਹਿਣ ਲੱਗੇ, ਤੇਰੀ ਚੌਧਰ ਚਲੀ ਗਈ। ਉਹਨੇ ਕਿਹਾ, ਸ਼ੁਕਰ ਰੱਬ ਦਾ। ਕਹਿੰਦਾ, ਇਹ ਚੌਧਰ ਵਾਲਾ ਛੱਜ, ਇਹ ਹਉਮੈ ਦੀ ਪੰਡ ਤਾਂ ਮੈਂ ਗੁਰੂ ਨਾਨਕ ਦੇ ਜੋੜਿਆਂ ਵਿੱਚ ਸੱਟ ਆਇਆ। ਮੈਨੂੰ ਇਹ ਚੌਧਰ ਨਹੀਂ ਚਾਹੀਦੀ, ਮੈਨੂੰ ਚੌਧਰ ਨਹੀਂ ਚਾਹੀਦੀ, ਕੱਲੀ ਸੇਵਾ। ਕਹਿੰਦੇ ਨੇ ਰੱਬ ਦੀ ਕਰਨੀ, ਬਰਾਦਰੀ ਨੇ, ਪਰਿਵਾਰ ਨੇ ਕਹਿ ਦਿੱਤਾ, ਜੇ ਤੂੰ ਸਿੱਖੀ ਕਮਾਣੀ ਏ ਤੇ ਸੱਚ ਇਹ ਵੇ ਸਾਡੀ ਬਰਾਦਰੀ ਨਾਲ ਤੇਰਾ ਕੋਈ ਰਿਸ਼ਤਾ ਨਹੀਂ। ਕਹਿੰਦਾ, ਇਹ ਤੁਹਾਡੀ ਮਰਜ਼ੀ, ਤੁਸੀਂ ਰੱਖਣਾ ਬਰਾਦਰੀ 'ਚ ਰੱਖੋ, ਨਹੀਂ ਰੱਖਣਾ ਨਾ ਰੱਖੋ, ਪਰ ਸੱਚ ਇਹ ਵੇ ਤੁਸੀਂ ਬਰਾਦਰੀ 'ਚੋਂ ਧੱਕਾ ਬਾਹਰ ਕੱਢ ਦਿਓਗੇ, ਮੈਨੂੰ ਗੁਰੂ ਨਾਨਕ ਦੀ ਸੰਗਤ ਮਿਲ ਗਈ, ਉਹਨੇ ਸੰਗਤ ਵਿੱਚ ਰੱਖ ਲਿਆ, ਹੁਣ ਮੈਨੂੰ ਬਰਾਦਰੀ ਦੀ ਕੋਈ ਮੁਥਾਜੀ ਨਹੀਂ। ਰੱਬ ਦੀ ਕਰਨੀ, ਚੌਧਰ ਚਲੀ ਗਈ, ਬਰਾਦਰੀ ਨੇ ਛੇਕ ਦਿੱਤਾ। ਕੁਝ ਦਿਨ ਲੰਘੇ, ਕਹਿੰਦੇ ਨੇ ਉਹਦਾ ਮਾਲ ਡੰਗਰ ਮਰਨਾ ਸ਼ੁਰੂ ਹੋ ਗਿਆ। ਮੈਂ ਤਾਂ ਬੇਨਤੀ ਕਰਨ ਲੱਗਾ, ਗੁਰਮੁਖੋ, ਸੇਵਾ ਦਾ ਅਰਥ ਕੱਲਾ ਇਹ ਨਹੀਂ ਮੈਂ ਸੇਵਾ ਕਰ ਰਿਹਾ ਮੇਰੇ ਘਰ ਪੁੱਤਰ ਪੈਦਾ ਹੋ ਜਾਏ, ਮੈਂ ਸੇਵਾ ਕਰ ਰਿਹਾ ਮੈਨੂੰ ਪਦਵੀ ਮਿਲ ਜਾਏ, ਮੈਂ ਸੇਵਾ ਕਰ ਰਿਹਾ ਮੇਰੇ ਦੌਲਤ ਵੱਧ ਜਾਏ, ਮੈਂ ਸੇਵਾ ਕਰ ਰਿਹਾ ਮੇਰਾ ਬਿਜ਼ਨਸ ਵੱਧ ਜਾਏ। ਮੈਂ ਬੇਨਤੀ ਕਰਾਂ, ਪਰਮ ਸੇਵਕ ਹੋਵੇ ਕਿ ਸਭ ਕੁਝ ਚਲਾ ਜਾਏ ਪਰ ਆਪਣੇ ਗੁਰੂ ਦਾ ਪੱਲਾ ਕਦੀ ਨਾ ਛੱਡੇ। ਰੱਬ ਦੀ ਕਰਨੀ, ਉਹਦਾ ਮਾਲ ਡੰਗਰ ਚਲਾ ਗਿਆ, ਪਸ਼ੂ ਮਰਨੇ ਸ਼ੁਰੂ ਹੋ ਗਏ। ਇਤਿਹਾਸ ਕਹਿੰਦਾ ਹੈ ਕਿ ਜਿੱਦਣ ਉਹਦੀ ਮੱਝ ਦੁੱਧ ਦੇਣ ਵਾਲੀ ਮਰੀ ਤੇ ਉਹਨੇ ਮੱਝ ਕੋਲ ਖਲੋ ਕੇ ਗੱਲ ਕਹੀ, ਕਹਿਣ ਲੱਗਾ, ਤੇਰਾ ਵੀ ਧੰਨਵਾਦ, ਤੇਰਾ ਦੁੱਧ ਮੇਰੇ ਬੱਚਿਆਂ ਨੇ ਪੀਤਾ, ਤੇਰੇ ਦੁੱਧ ਨੇ ਮੇਰੇ ਪਰਿਵਾਰ ਨੂੰ ਤਾਕਤ ਦਿੱਤੀ। ਸੱਚ ਇਹ ਵੇ ਕਿ ਜ਼ਮੀਨ ਵੀ ਚਲੀ ਗਈ, ਮਾਲ ਡੰਗਰ ਵੀ ਚਲਾ ਗਿਆ। ਜਿਹੜਾ ਪਿੰਡ ਦਾ ਚੌਧਰੀ ਸੀ, ਜਿਹਦੇ ਘਰ ਵਿੱਚ ਲੋਕ ਨੌਕਰੀ ਕਰਦੇ ਸਨ, ਸੱਚ ਇਹ ਵੇ ਚੌਧਰੀ ਕਿਸੇ ਦੇ ਘਰ ਵਿੱਚ ਨੌਕਰ ਰਹਿਣ ਲਈ ਮਜਬੂਰ ਹੋ ਗਿਆ।
ਇਹਦਾ ਪਰਿਵਾਰ ਨੌਕਰੀ ਕਰਨ ਲੱਗ ਪਿਆ। ਧੰਨ ਗੁਰੂ ਅਰਜਨ ਦੇਵ ਅੰਮ੍ਰਿਤਸਰ ਦੀ ਧਰਤੀ ਤੇ ਨੇ ਤੇ ਕਹਿੰਦੇ ਨੇ ਹਜ਼ੂਰ ਨੇ ਆਪਣੇ ਇੱਕ ਸਿੱਖ ਨੂੰ ਕੋਲ ਬੁਲਾਇਆ ਤੇ ਇੱਕ ਹੁਕਮਨਾਮਾ ਲਿਖ ਕੇ ਭੇਜਿਆ। ਕਹਿਣ ਲੱਗੇ, ਫਲਾਂ ਫਲਾਂ ਪਿੰਡ ਵਿੱਚ ਚਲਾ ਜਾ, ਉੱਥੇ ਸਾਡਾ ਇੱਕ ਸੇਵਾਦਾਰ ਰਹਿੰਦਾ ਹੈ ਜਿਹਦਾ ਨਾਮ ਹੈ ਭਾਈ ਮੰਝ। ਆ ਸਾਡੀ ਹੁਕਮਨਾਮਾ, ਸਾਡੀ ਚਿੱਠੀ, ਸਾਡੀ ਪੱਤਰਕਾ ਉਸ ਨੂੰ ਜਾ ਕੇ ਦੇਣੀ। ਸੇਵਾਦਾਰ ਚੱਲ ਪਿਆ ਜੀ। ਜਦੋਂ ਪਿੰਡ ਵਿੱਚ ਪਹੁੰਚਿਆ, ਉਹਨੇ ਪੁੱਛਿਆ, ਇੱਥੇ ਕੋਈ ਮੰਝ ਹੈ? ਲੋਕਾਂ ਕਿਹਾ, ਹਾਂ ਹੈ ਤੇ ਸਹੀ, ਉਹ ਤਾਂ ਗਰੀਬੜਾ ਜਿਹਾ ਹੈ, ਘਾਹ ਖੋਦ ਕੇ ਆਪਣਾ ਗੁਜ਼ਾਰਾ ਕਰਦਾ ਹੈ। ਉਹ ਸਿੱਖ ਭਾਈ ਮੰਝ ਦੇ ਕੋਲ ਚਲਾ ਗਿਆ, ਉਹ ਘਾਹ ਖੋਦ ਰਿਹਾ ਸੀ। ਉਹਨੂੰ ਜਾ ਕੇ ਕਹਿੰਦਾ, ਮੰਝ, ਮੈਨੂੰ ਧੰਨ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਤੋਂ ਭੇਜਿਆ ਹੈ। ਭਾਈ ਮੰਝ ਹੱਥ ਝਾੜ ਕੇ ਉੱਠ ਕੇ ਖਲੋ ਗਏ। ਕਹਿਣ ਲੱਗੇ, ਗੁਰੂ ਅਰਜਨ ਦੇਵ ਦੇ ਕੋਲੋਂ ਆਇਆ? ਕਹਿੰਦਾ ਹਾਂ। ਉਹਦੇ ਚਰਨਾਂ ਦੀ ਧੂੜ ਆਪਣੇ ਮੱਥੇ ਤੇ ਲਾਈ। ਕਹਿਣ ਲੱਗੇ, ਕਿੰਨੇ ਮੇਰੇ ਭਾਗ ਚੰਗੇ, ਮੇਰੇ ਗੁਰੂ ਦਾ ਸਿੱਖ ਅੱਜ ਗੁਰੂ ਘਰੋਂ ਗੁਰਦੁਆਰੇ ਤੋਂ ਚੱਲ ਕੇ ਮੇਰੇ ਘਰ ਵਿੱਚ ਆਇਆ ਹੈ। ਕਹਿਣ ਲੱਗੇ, ਦੱਸੋ ਗੁਰੂ ਅਰਜਨ ਦੇਵ ਦੀ ਰਾਜੀ ਖੁਸ਼ੀ ਪੁੱਛੀ। ਕਹਿਣ ਲੱਗੇ, ਸਾਨੂੰ ਤੇਰੇ ਕੋਲ ਭੇਜਿਆ, ਆ ਚਿੱਠੀ, ਆ ਹੁਕਮ ਤੇਰੇ ਨਾਮ ਦਾ ਹੈ। ਕਹਿਣ ਲੱਗਾ, ਲਿਆਓ। ਕਹਿਣ ਲੱਗੇ, ਪਰ ਇਹ ਹੁਕਮਨਾਮਾ 20 ਰੁਪਈਏ ਲੈਣ ਤੋਂ ਬਾਅਦ ਤੈਨੂੰ ਦਿੱਤਾ ਜਾਏਗਾ, ਪਹਿਲਾਂ 20 ਰੁਪਈਏ ਦੇ, ਗੁਰੂ ਦਾ ਹੁਕਮ ਸੀ ਕਿ ਰੁਪਈਆਂ ਤੋਂ ਬਾਅਦ ਦੇਣਾ। ਹੁਣ ਉਹ ਘਾਹ ਖੋਤਰ ਕੇ ਗੁਜ਼ਾਰਾ ਕਰਦਾ ਹੈ। 20 ਰੁਪਈਏ ਕੋਈ ਛੋਟੀ ਜਿਹੀ ਗੱਲ ਨਹੀਂ ਸੀ, ਬੜੀ ਵੱਡੀ ਗੱਲ ਸੀ ਉਸ ਵੇਲੇ। ਉਹਦੀ ਘਰ ਵਾਲੀ, ਉਹਦੀ ਬੇਟੀ ਸੱਚ ਐਵੇਂ ਸ਼ਾਹੂਕਾਰ ਦੇ ਘਰ ਵਿੱਚ ਨੌਕਰੀ ਕਰਨ ਲਈ ਮਜਬੂਰ ਹੋਈਆਂ, ਉਹਨਾਂ 20 ਰੁਪਈਏ ਲੈ ਆਂਦੇ। ਭਾਵੇਂ ਕਈਆਂ ਨੇ ਉਹਦੇ ਸਬੰਧ ਵਿੱਚ ਗਹਿਣੇ ਪੈਣ ਦਾ ਜ਼ਿਕਰ, ਵੇਚਣ ਦਾ ਜ਼ਿਕਰ ਕੀਤਾ, ਪਰ ਮੈਂ ਬੇਨਤੀ ਕਰਾਂ, ਸ਼ਾਹੂਕਾਰ ਦੇ ਘਰ ਵਿੱਚ ਬੇਟੀ ਤੇ ਘਰ ਵਾਲੀ ਕੰਮ ਕਰਨ ਵਾਸਤੇ ਤੁਰ ਪਈਆਂ, 20 ਰੁਪਈਏ ਆਂਦੇ ਤੇ ਜਦੋਂ 20 ਰੁਪਈਏ ਦੇ ਕੇ ਹੁਕਮਨਾਮਾ ਲਿਆ, ਰਾਤ ਪੈ ਚੁੱਕੀ ਸੀ, ਦੀਵੇ ਦੇ ਚਾਨਣ ਵਿੱਚ ਉਹ ਕਾਗਜ਼ ਪੜ੍ਹਿਆ ਤੇ ਉਸ ਕਾਗਜ਼ ਉੱਤੇ ਸਿਰਫ ਇੰਨਾ ਕੁ ਲਿਖਿਆ ਸੀ ਕਿ ਭਾਈ ਮੰਝ, ਤੈਨੂੰ ਕਰਤਾਰ ਚੇਤੇ ਆਵੇ, ਤੈਨੂੰ ਵਾਹਿਗੁਰੂ ਯਾਦ ਆਵੇ, ਤੈਨੂੰ ਪਰਮਾਤਮਾ ਯਾਦ ਆਵੇ। ਕਹਿੰਦੇ ਨੇ ਜਿਉਂ ਉਹਨੇ ਪੜ੍ਹਿਆ ਤੇ ਅੱਖਾਂ ਚੋਂ ਨੀਰ ਦੀ ਝੜੀ ਲੱਗੀ, ਰੋ ਪਿਆ, ਕਾਗਜ਼ ਭਿੱਜ ਗਿਆ। ਲਿਆਉਣ ਵਾਲੇ ਸਿੱਖ ਨੇ ਸੋਚਿਆ ਸ਼ਾਇਦ ਕਿ 20 ਰੁਪਈਏ ਵੀ ਦਿੱਤੇ ਤੇ ਪਛਤਾਵੇ ਕਰਕੇ ਰੋ ਰਿਹਾ ਹੈ ਕਿ ਲਿਖਿਆ ਕੀ। ਉਹ ਸਿੱਖ ਪੁੱਛਦਾ ਹੈ, ਜੇ ਤੈਨੂੰ ਦੁੱਖ ਹੈ ਤੂੰ 20 ਰੁਪਈਏ ਲੈ ਲੈ, ਤੂੰ ਵਾਪਸ ਦੇ ਦੇ ਹੁਕਮ ਹੈ ਇਹ ਕਾਗਜ਼। ਕਹਿਣ ਲੱਗਾ, ਪਛਤਾਵੇ ਦੇ ਅੱਥਰੂ ਨਹੀਂ, ਇਹ ਸ਼ੁਕਰਾਨੇ ਦੇ ਅੱਥਰੂ ਨੇ।
ਇਹ ਖੁਸ਼ੀ ਦੇ ਅੱਥਰੂ ਨੇ। ਕਹਿੰਦਾ, ਕੀ ਖੁਸ਼ੀ ਦੇ ਅੱਥਰੂ? 20 ਰੁਪਈਏ ਦੇ ਕੇ ਤੈਨੂੰ ਆਹ ਕੁਝ ਮਿਲਿਆ, ਘਾਹ ਖੋਤਰ ਕੇ ਤੂੰ ਗੁਜ਼ਾਰਾ ਕਰਨਾ। ਉਹ ਕਹਿੰਦਾ, ਖੁਸ਼ੀ ਦੇ ਅੱਥਰੂ ਆਂਸੂ ਇਸ ਕਰਕੇ ਨੇ ਕਿ ਮੇਰੇ ਵਰਗੇ ਗੁਰੂ ਅਰਜਨ ਦੇਵ ਦੇ ਦਰਬਾਰ ਵਿੱਚ ਉਹਨਾਂ ਦਾ ਨਾਮ, ਉਹਨਾਂ ਨੂੰ ਗੁਰੂ ਆਵਾਜ਼ ਮਾਰੇ, ਉਹਨਾਂ ਦਾ ਨਾਮ ਲਿਖ ਕੇ ਕਾਗਜ਼ ਭੇਜੇ। ਕਹਿੰਦਾ ਉਸ ਦੇ ਦਰਬਾਰ ਵਿੱਚ ਅਰਬਾਂ ਪਤੀ ਸਿੱਖ ਨੇ। ਮੈਂ ਸ਼ੁਕਰਾਨਾ ਤਾਂ ਕਰਨਾ ਵਾਂ ਕਿ ਇੰਨੇ ਅਮੀਰ ਸਿੱਖਾਂ ਦੇ ਵਿੱਚ ਵੀ ਗੁਰੂ ਨੇ ਘਾਹ ਖੋਤਰਨ ਵਾਲੇ ਨੂੰ ਭੁਲਾਇਆ ਨਹੀਂ, ਉਹਦਾ ਸ਼ੁਕਰਾਨਾ ਕਰਨਾ ਵਾਂ। ਕਹਿੰਦੇ ਨੇ ਸੱਚਮੁੱਚ ਇਸ ਦਿਨ ਤੋਂ ਬਾਅਦ ਜਿੱਦਣ ਗਿਆ ਤੈਨੂੰ ਗੁਰੂ ਚੇਤੇ ਆਵੇ, ਭਾਈ ਮੰਝ ਦਾ ਜੀਵਨ ਹੋਰ ਬਦਲ ਗਿਆ। ਸੁੱਤਿਆਂ ਬੈਠਦਿਆਂ ਜਾਗਦਿਆਂ ਕੇਵਲ ਉਹਨੂੰ ਗੁਰੂ ਯਾਦ ਆਉਣ ਲੱਗ ਪਿਆ, ਉਹ ਵਾਹਿਗੁਰੂ ਜੀ ਦੀ ਯਾਦ ਵੀ ਜੁੜ ਗਿਆ। ਕੁਝ ਮਹੀਨਿਆਂ ਤੋਂ ਬਾਅਦ ਮਹਾਰਾਜ ਜੀ ਨੇ ਫਿਰ ਸਿੱਖ ਭੇਜਿਆ, ਉਹਦੇ ਹੱਥ ਚਿੱਠੀ ਭੇਜੀ, ਹੁਕਮ ਭੇਜਿਆ। ਭਾਈ ਮੰਝ ਕੋਲੋਂ ਦੁਬਾਰਾ ਆਇਆ। ਭਾਈ ਮੰਝ ਕਹਿੰਦਾ, ਅੱਜ ਫਿਰ ਪੈਸੇ ਦੇ ਕੇ ਹੁਕਮ? ਉਹ ਕਹਿਣ ਲੱਗੇ, ਨਹੀਂ, ਅੱਜ ਤਾਂ ਸਿਰਫ ਇੱਕੋ ਕਹਿ ਕੇ ਹੁਕਮ ਪੜ੍ਹਦਿਆਂ ਸਾਰ ਇਹਦੇ ਤੇ ਅਮਲ ਸ਼ੁਰੂ ਕਰੋ। ਜੇ ਦੁਪਹਿਰ ਹੈ ਤੇ ਚੱਲ ਪਵੋ, ਜੇ ਸ਼ਾਮ ਪੈ ਗਈ ਏ ਤੇ ਇਸ ਹੁਕਮ ਨੂੰ ਪੜ੍ਹ ਕੇ ਰਾਤ ਵਿਸ਼ਰਾਮ ਕਰੋ ਤੇ ਸੁਬਾਹ ਅੰਮ੍ਰਿਤ ਵੇਲੇ ਹੀ ਚੱਲ ਪਵੋ। ਉਹਨੇ ਜਦੋਂ ਹੁਕਮ ਦਿੱਤਾ ਤੇ ਉਹਦੇ ਤੇ ਇੱਕ ਗੱਲ ਲਿਖੀ ਸੀ ਕਿ ਭਾਈ ਮੰਝ, ਲੰਗਰ ਦੀ ਸੇਵਾ ਵਾਸਤੇ ਤੁਹਾਡੀ ਲੋੜ ਪੈ ਗਈ ਹੈ, ਲੰਗਰ ਦੀ ਸੇਵਾ ਵਿੱਚ ਤੁਹਾਡੀ ਜ਼ਰੂਰਤ ਹੈ। ਜਦੋਂ ਕਹਿੰਦੇ ਨੇ ਹੁਕਮਨਾਮਾ ਪੜ੍ਹਿਆ ਤੇ ਭਾਈ ਮੰਝ ਦਾ ਰੋਮ ਰੋਮ ਗੁਰੂ ਦੇ ਸ਼ੁਕਰ ਵੀ ਜੁੜ ਗਿਆ। ਘਰ ਵਾਲੀ ਨੇ ਪੁੱਛਿਆ, ਅੱਜ ਕੀ ਗੁਰਦੇਵ ਨੇ ਲਿਖਿਆ? ਕਹਿਣ ਲੱਗੇ, ਅੱਗੇ ਤਰਸ ਕਰਕੇ ਸਿਮਰਨ ਦੀ ਦਾਤ ਦਿੱਤੀ, ਇਹ ਕਿਹਾ ਤੈਨੂੰ ਰੱਬ ਵਾਹਿਗੁਰੂ ਚੇਤੇ ਆਵੇ, ਅੱਜ ਤਰਸ ਦੇ ਘਰ ਵਿੱਚ ਆਏ, ਸਿਮਰਨ ਦੇ ਨਾਲ ਨਾਲ ਸੇਵਾ ਦੀ ਦਾਤ ਦੇ ਦਿੱਤੀ, ਕਹਿ ਦਿੱਤਾ ਕਿ ਗੁਰੂ ਕੇ ਲੰਗਰਾਂ ਵਿੱਚ ਤੇਰੀ ਜ਼ਰੂਰਤ ਪੈ ਗਈ ਹੈ। ਰਾਤ ਖੁਸ਼ੀ ਨਾਲ ਬਤੀਤ ਹੋਈ। ਮੈਂ ਸੰਖੇਪ ਜਿਹੀ ਬੇਨਤੀ ਕਰਾਂ, ਸਵੇਰੇ ਭਾਈ ਮੰਝ ਆਪਣੇ ਪਰਿਵਾਰ ਨੂੰ ਮਿਲ ਕੇ ਚੱਲ ਪਿਆ। ਪਰਿਵਾਰ ਨੂੰ ਕਹਿੰਦਾ, ਸ਼ੁਕਰਾਨੇ ਵਿੱਚ ਰਿਹਾ ਜੇ, ਗੁਰੂ ਦੀ ਬਾਣੀ ਪੜ੍ਹਿਓ, ਡੋਲਿਓ ਨਾ, ਇੱਕ ਦਿਨ ਗੁਰੂ ਅਰਜਨ ਦੇਵ ਤੁਹਾਨੂੰ ਵੀ ਜ਼ਰੂਰ ਬੁਲਾਣਗੇ। ਜਦੋਂ ਅੰਮ੍ਰਿਤਸਰ ਪਹੁੰਚਿਆ, ਮਹਾਰਾਜ ਜੀ ਨੇ ਕਿਹਾ, ਭਾਈ ਮੰਝ, ਤੇਰੀ ਸੇਵਾ ਇਹ ਵੇ ਕਿ ਜੰਗਲ ਵੀ ਜਾਣਾ, ਲੱਕੜਾਂ ਪਾੜ, ਸੁੱਕੀਆਂ ਲੱਕੜਾਂ ਇਕੱਠੀਆਂ ਕਰਕੇ ਲੰਗਰ ਵਿੱਚ ਲਿਆ, ਬਸ ਤੇਰੀ ਸੇਵਾ ਇਹ ਵੇ। ਸਵੇਰੇ ਜਾਣਾ, ਸ਼ਾਮ ਤੱਕ ਲੱਕੜਾਂ ਪਾੜਨੀਆਂ, ਲੱਕੜਾਂ ਕੱਟਣੀਆਂ, ਸੁੱਕਣੇ ਪਾਣੀਆਂ, ਜਦੋਂ ਸੁੱਕ ਜਾਣੀਆਂ ਤੇ ਪੰਡ ਬੰਨ੍ਹ ਕੇ ਉਹਨੂੰ ਸੰਗਤ ਵਿੱਚ ਲੈ ਆਉਣਾ, ਲੰਗਰ ਦੇ ਭਾਂਡੇ ਮਾਂਜਣੇ, ਕੀਰਤਨ ਪਿੱਛੇ ਬੈਠ ਕੇ ਸੁਣਨਾ। ਇੱਕ ਦਿਨ ਧੰਨ ਗੁਰੂ ਅਰਜਨ ਦੇਵ ਲੰਗਰ ਵਿੱਚ ਆ ਗਏ। ਲਾਂਗਰੀ ਨੂੰ ਪੁੱਛਦੇ ਨੇ ਕਿ ਇੱਥੇ ਇੱਕ ਮੰਝ ਆਇਆ ਸੇਵਾਦਾਰ,
ਲੱਕੜਾਂ ਲੈ ਕੇ ਆਉਂਦਾ? ਕਹਿਣ ਲੱਗੇ, ਮਹਾਰਾਜ, ਨੇਮ ਨਾਲ ਇੱਕ ਪੰਡ ਲੱਕੜਾਂ ਦੀ ਉਹ ਰੋਜ਼ ਲੈ ਕੇ ਆਉਂਦਾ। ਕਹਿਣ ਲੱਗੇ, ਲੰਗਰ ਕਿੱਥੋਂ ਛਕਦਾ? ਮਹਾਰਾਜ, ਲੰਗਰ ਪੰਗਤ ਵਿੱਚ ਬੈਠ ਕੇ ਛਕਦਾ ਹੈ, ਭਾਂਡੇ ਵੀ ਸੰਗਤ ਦੇ ਮਾਂਜਦਾ ਹੈ। ਤੇ ਜਾਂਦਿਆਂ ਇੱਕ ਗੱਲ ਕਹਿ ਗਏ, ਅੱਜ ਜਦੋਂ ਲੰਗਰ ਛਕਣ ਆਏ ਤੇ ਸਾਡਾ ਸੁਨੇਹਾ ਦੇ ਦੇਈਂ। ਮਹਾਰਾਜ ਕੀ? ਉਹਨੂੰ ਇੱਕ ਗੱਲ ਕਹੀਂ, ਕੁ ਸੇਵਾ ਕਰਨ ਆਇਆ ਕਿ ਮਜ਼ਦੂਰੀ ਕਰਨ ਆਇਆ ਹੈ? ਜਿੰਨੀ ਲੱਕੜ ਲੈ ਕੇ ਆਉਣਾ, ਓਨਾ ਪ੍ਰਸ਼ਾਦਾ ਛਕ ਕੇ ਚਲੇ ਜਾਣਾ, ਇਹ ਸੇਵਾ ਹੋਈ ਕਿ ਮਜ਼ਦੂਰੀ ਹੋਈ? ਕਹਿੰਦੇ ਨੇ ਇੰਨੀ ਗੱਲ ਲਾਂਗਰੀ ਨੂੰ ਕਹਿ ਕੇ ਮਹਾਰਾਜ ਚਲੇ ਗਏ। ਭਾਈ ਮੰਝ ਆਇਆ, ਉਹਨੇ ਲੱਕੜਾਂ ਦੀ ਪੰਡ ਸੱਟੀ, ਭਾਂਡੇ ਮਾਂਜੇ ਤੇ ਜਦੋਂ ਪੰਗਤ ਵਿੱਚ ਬੈਠ ਕੇ ਲੰਗਰ ਛਕਣ ਲੱਗਾ ਤੇ ਕਹਿੰਦੇ ਨੇ ਲਾਂਗਰੀ ਨੇ ਕਹਿ ਦਿੱਤਾ, ਭਾਈ ਮੰਝ, ਅੱਜ ਧੰਨ ਗੁਰੂ ਅਰਜਨ ਦੇਵ ਲੰਗਰ ਵਿੱਚ ਆਏ ਸਨ। ਕਹਿਣ ਲੱਗਾ, ਸੱਚੀ ਸਰਕਾਰ ਆਏ? ਕਹਿਣ ਲੱਗੇ, ਤੇਰੇ ਬਾਰੇ ਪੁੱਛ ਰਹੇ ਸਨ। ਇੱਕੋ ਦਮ ਪੰਗਤ ਚੋਂ ਖੜਾ ਹੋ ਗਿਆ, ਕਹਿੰਦਾ, ਮੇਰੇ ਬਾਰੇ? ਕਹਿਣ ਲੱਗੇ, ਹਾਂ। ਕੀ ਪੁੱਛਿਆ? ਕਹਿੰਦੇ ਨੇ ਪੁੱਛਦੇ ਸਨ ਲੱਕੜਾਂ ਦੀ ਸੇਵਾ ਕਰ ਰਿਹਾ ਹੈ? ਅਸੀਂ ਕਿਹਾ ਮਹਾਰਾਜ ਹਾਂ। ਤੇ ਨਾਲੇ ਪੁੱਛਦੇ ਸਨ ਲੰਗਰ ਕਿੱਥੋਂ ਛਕਦਾ ਹੈ? ਕਹਿਣ ਲੱਗੇ, ਅਸੀਂ ਦੱਸ ਦਿੱਤਾ ਸੀ ਕਿ ਪੰਗਤ ਵਿੱਚ ਬੈਠ ਕੇ ਛਕਦਾ ਹੈ। ਤੇ ਕਹਿੰਦੇ ਮਹਾਰਾਜ ਜੀ ਨੇ ਫਿਰ ਕੀ ਕਿਹਾ? ਲਾਂਗਰੀ ਥੋੜਾ ਜਿਹਾ ਚੁੱਪ ਕਰ ਗਿਆ। ਕਹਿਣ ਲੱਗਾ, ਤੂੰ ਦੱਸ ਦੇ ਕੀ ਕਿਹਾ? ਕਹਿਣ ਲੱਗੇ, ਮਹਾਰਾਜ ਜਾਂਦਿਆਂ ਕਹਿ ਗਏ ਸਨ ਉਹਨੂੰ ਸੁਨੇਹਾ ਦੇ ਦੇਈਂ ਕਿ ਸੇਵਾ ਕਰਨ ਆਇਆ ਕਿ ਮਜ਼ਦੂਰੀ ਕਰਨ ਆਇਆ ਆਖ। ਤੂੰ ਜਿੰਨੀ ਸੇਵਾ ਕਰਨਾ ਓਨਾ ਲੰਗਰ ਛਕ ਲਿਆ। ਕਹਿੰਦੇ ਨੇ ਭਾਈ ਮੰਝ, ਉਹਦੀਆਂ ਅੱਖਾਂ 'ਚ ਪਾਣੀ ਸੀ, ਬਰਤਨ ਛੱਡ ਕੇ ਉੱਠ ਕੇ ਖੜਾ ਹੋ ਗਿਆ। ਲਾਂਗਰੀ ਕਹਿੰਦਾ, ਅੱਜ ਤਾਂ ਛਕ ਤੂੰ। ਕਹਿਣ ਲੱਗੇ, ਰੋ ਕਿਉਂ ਪਿਆ ਏਂ? ਕਹਿੰਦਾ, ਮੈਂ ਆਪਣੇ ਗੁਰੂ ਦਾ ਸ਼ੁਕਰਾਨਾ ਕਰਨਾ ਵਾਂ, ਜਿੱਥੇ ਲੱਗਦਾ ਕਿ ਮੈਂ ਜੀਵਨ ਵਿੱਚ ਤਿਲਕਣ ਲੱਗਾ, ਮੇਰਾ ਗੁਰੂ ਮੈਨੂੰ ਹੱਥ ਦੇ ਕੇ ਬਚਾ ਦਿੰਦਾ, ਕੱਲ ਨੂੰ ਮੈਂ ਆਪਣਾ ਪ੍ਰਸ਼ਾਦਾ ਆਪ ਤਿਆਰ ਕਰਾਂਗਾ। ਕਹਿੰਦੇ ਨੇ ਇਹਨੇ ਸੇਵਾ ਦੂਣੀ ਕਰ ਦਿੱਤੀ। ਦੋ ਪੰਡਾਂ ਲੱਕੜਾਂ ਦੀਆਂ ਲਿਆਉਣ ਲੱਗਾ, ਇੱਕ ਬਾਜ਼ਾਰ ਵਿੱਚ ਵੇਚਦਾ ਹੈ ਤੇ ਇੱਕ ਲੰਗਰ ਵਿੱਚ ਲੈ ਕੇ ਆਉਂਦਾ ਹੈ। ਰੱਬ ਦੀ ਕਰਨੀ, ਕਈ ਸਾਲ ਲੰਘੇ ਸੇਵਾ ਕਰਦਿਆਂ, ਅੱਜ ਬਾਜ਼ਾਰ ਵਿੱਚ ਲੱਕੜਾਂ ਵਿਕੀਆਂ ਨਹੀਂ। ਕਹਿੰਦੇ ਨੇ ਕੁਝ ਦਿਨ ਭੁੱਖਾ ਵੀ ਰਿਹਾ, ਪਰ ਲੰਗਰ ਵਿੱਚ ਲੱਕੜਾਂ ਲਿਆਉਣੀਆਂ ਬੰਦ ਨਾ ਕੀਤੀਆਂ। ਮੈਂ ਬੇਨਤੀ ਕਰ ਰਿਹਾ ਵਾਂ ਕਿ ਕਥਾ ਸੇਵਾ ਦੀ ਕਰਨੀ ਬੜੀ ਸੌਖੀ ਜੇ, ਪਰ ਜ਼ਿੰਦਗੀ ਵਿੱਚ ਸੇਵਾ ਕਰਨੀ ਮੈਂ ਮੇਰੀ ਮੁਕਾ ਕੇ ਬੜੀ ਮੁਸ਼ਕਲ ਹੈ। ਮਹਾਰਾਜ ਜੀ ਨੇ ਕਿਹਾ, ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ, ਬੜੀ ਔਖੀ ਏ, ਪਰ ਜਿਹਨੂੰ ਕਰਨੀ ਆ ਜਾਏ ਸੁੱਖ ਸਾਰ ਉਹਦੀ ਜ਼ਿੰਦਗੀ ਵਿੱਚ ਸੁੱਖ ਆ ਜਾਂਦਾ ਹੈ। ਸਤਿਗੁਰੂ ਨੇ ਤਾਂ ਹੀ ਕਿਹਾ, ਖਸਤੀ ਸਿਰ ਜੋ ਅੰਕਸ਼ ਹੈ, ਐਰਨ ਜਿਉ ਸਿਰ ਦੇ, ਮਨ ਤਨ ਆਗੈ ਰਾਖ ਕੈ ਊਬੀ ਸੇਵ ਕਰੇ, ਇਉ ਗੁਰਮੁਖ ਆਪ ਨਿਵਾਰੀਐ ਸਭ ਰਾਜ ਸ੍ਰਿਸ਼ਟ ਕਾਲੇ। ਹੁਣ ਉਹਨੇ
ਲੱਕੜਾਂ ਲੈ ਕੇ ਆਉਂਦੇ ਨੇ, ਪਰ ਅੱਜ ਸ਼ਾਮ ਨੂੰ ਲੱਕੜਾਂ ਲੈ ਕੇ ਤੁਰੇ ਤੇ ਆਪ ਅੰਮ੍ਰਿਤਸਰ ਜਦੋਂ ਜਾਓ ਤੇ ਬਿਲਕੁਲ ਤਰਨ ਤਾਰਨ ਜਦੋਂ ਜਾਂਦੇ ਆ ਤੇ ਰਸਤੇ ਵਿੱਚ ਭਾਈ ਮੰਝ ਦਾ ਖੂਹ ਆਉਂਦਾ ਹੈ। ਗੁਰਦੁਆਰਾ ਸਾਹਿਬ ਬਣਿਆ ਉੱਥੇ। ਹੁਣ ਲੱਕੜਾਂ ਦੀ ਪੰਡ ਲੈ ਕੇ ਚੱਲੇ, ਹਨੇਰੀ ਚੱਲੀ, ਬੱਦਲ ਆਇਆ, ਮੀਂਹ ਵਰਸਿਆ, ਇੰਨੀ ਤੇਜ਼ ਮੀਂਹ ਸੀ ਕਿ ਭਾਈ ਮੰਝ ਲੱਕੜਾਂ ਦੇ ਸਮੇਤ ਖੂਹ ਦੇ ਵਿੱਚ ਡਿੱਗ ਪਏ। ਹਨੇਰਾ ਪੈ ਰਿਹਾ ਸੀ, ਖੂਹ ਵਿੱਚ ਡਿੱਗੇ, ਪਰ ਰੱਬ ਦੀ ਕਰਨੀ ਸੱਟ ਕੋਈ ਨਾ ਲੱਗੀ। ਪੰਡ ਸਿਰ ਉੱਤੇ ਚੁੱਕ ਲਈ ਤੇ ਸਾਰੀ ਰਾਤ ਖੂਹ ਵਿੱਚ ਖਲੋ ਕੇ ਬਾਣੀ ਪੜ੍ਹੀ ਗਏ, ਸਾਰੀ ਰਾਤ ਗੁਰੂ ਗੁਰੂ ਪੁਕਾਰੀ ਗਏ। ਸਵੇਰੇ ਇੱਕ ਸਿੱਖ ਲੰਘਿਆ, ਉਹਨੇ ਦੇਖਿਆ ਕਿ ਖੂਹ ਵਿੱਚੋਂ ਆਵਾਜ਼ ਪਈ ਆਉਂਦੀ ਹੈ, ਸਿਰ ਤੇ ਲੱਕੜਾਂ ਦੀ ਪੰਡ ਤੇ ਥੱਲਿਓਂ ਜਪਜੀ ਦੀ ਆਵਾਜ਼ ਪਈ ਆਵੇ। ਇੱਕ ਬੜਾ ਪਿਆਰਾ ਜੀਵਨ ਲਿਖਿਆ ਭਾਈ ਸਾਹਿਬ ਦਾ ਇੱਕ ਪ੍ਰਿੰਸੀਪਲ ਨਰਿੰਦਰ ਸਿੰਘ ਸੋਚ ਹੋਣਾਂ ਨੇ। ਉਹ ਕਹਿੰਦੇ ਨੇ ਕਿ ਰਾਤ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਸਿਮਰਨ ਚ ਲੰਘੀ। ਸਵੇਰੇ ਅੰਮ੍ਰਿਤ ਵੇਲੇ ਇੱਕ ਹੱਥ ਪੰਡ ਨੂੰ ਪਾਇਆ, ਇੱਕ ਹੱਥ ਨਾਲ ਖੂਹ ਚੋਂ ਪਾਣੀ ਲੈ ਆਪਣੇ ਚਿਹਰੇ ਨੂੰ ਧੋਤਾ ਤੇ ਇੱਕ ਪਾਠ ਕਰਕੇ ਰੋ ਪਏ। ਕਹਿਣ ਲੱਗੇ, ਸੱਚੇ ਪਾਤਸ਼ਾਹ, ਰੋਜ਼ਾਨਾ ਤੇਰੇ ਸਿੱਖਾਂ ਦੀ ਸੇਵਾ ਅੰਮ੍ਰਿਤ ਵੇਲੇ ਪਾਣੀ ਨਾਲ ਕਰਦਾ ਸਾਂ, ਗਰਮ ਜਲ ਕਰਕੇ, ਪਰ ਅੱਜ ਨਾਗਾ ਪੈ ਗਿਆ, ਮੈਨੂੰ ਬਖਸ਼ ਦੇ, ਤੇਰੇ ਸਿੱਖਾਂ ਦੀ ਸੇਵਾ ਨਹੀਂ ਕਰ ਸਕਿਆ। ਕਹਿੰਦੇ ਨੇ ਇਹ ਗੱਲ ਧੰਨ ਗੁਰੂ ਅਰਜਨ ਦੇਵ ਦਰਬਾਰ ਵਿੱਚ ਬੈਠੇ ਨੇ, ਜਾ ਕੇ ਦੱਸੀ ਮਹਾਰਾਜ ਕਿ ਉਹ ਤੁਹਾਡਾ ਸੇਵਾਦਾਰ ਜੋ ਰੋਜ਼ ਲੱਕੜਾਂ ਢੋਂਦਾ ਹੈ, ਅੱਜ ਖੂਹ ਦੇ ਵਿੱਚ ਡਿੱਗਾ ਹੋਇਆ ਹੈ। ਇਹ ਪਹਿਲਾ ਮੌਕਾ ਸੀ ਗੁਰੂ ਇਤਿਹਾਸ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਨੇ ਕੋਈ ਘੋੜਾ ਪੈਰਾਂ 'ਚ ਜੋੜਾ ਨਹੀਂ, ਸਿਰਫ ਰੱਸਾ ਪਕੜਿਆ ਤੇ ਆਪ ਉਸ ਖੂਹ ਵੱਲ ਵਾਹੋ ਦਾਈ ਦੌੜ ਪਏ। ਸਿੱਖ ਸੰਗਤਾਂ ਨਾਲ ਨੇ। ਜਦੋਂ ਖੂਹ ਦੇ ਉੱਤੇ ਪਹੁੰਚੇ ਤੇ ਆਵਾਜ਼ ਦਿੱਤੀ, ਕਹਿਣ ਲੱਗੇ, ਭਾਈ ਸੱਜਣਾ, ਇਸ ਲੱਕੜਾਂ ਦੀ ਪੰਡ ਨੂੰ ਥੱਲੇ ਸੱਟ, ਆ ਰੱਸਾ ਪਕੜ, ਤੂੰ ਰੱਸੇ ਦੇ ਪਕੜ ਕੇ ਖੂਹ ਤੋਂ ਉੱਪਰ ਆ ਜਾ। ਕਹਿੰਦੇ ਨੇ ਚੁੱਕੀ ਹੋਈ ਲੱਕੜਾਂ ਦੀ ਗੱਠ ਤੇ ਆਵਾਜ਼ ਆਈ ਧੰਨ ਗੁਰੂ ਅਰਜਨ ਦੇਵ ਜੀ ਲਈ, ਮਹਾਰਾਜ ਇਹ ਲੱਕੜਾਂ ਨਹੀਂ ਸੱਟਣੀਆਂ। ਕਹਿਣ ਲੱਗੇ ਕਿਉਂ? ਕਹਿੰਦੇ ਨੇ ਲੱਕੜਾਂ ਦੀ ਪੰਡ ਹੀ ਹੈ ਜਿੰਨੇ ਮੈਨੂੰ ਗੁਰੂ ਅਰਜਨ ਦੇਵ ਦੇ ਚਰਨਾਂ ਵਿੱਚ ਥਾਂ ਦਵਾਈ ਹੋਈ ਹੈ। ਇਹ ਲੱਕੜਾਂ ਦੀ ਗੱਠ ਕਰਕੇ ਤਾਂ ਸੰਗਤਾਂ ਦੀ ਸਿੱਖਾਂ ਦੀ ਸੇਵਾ ਹੈ, ਪੰਡ ਨਹੀਂ ਸੱਟਣੀ, ਪਹਿਲਾਂ ਲੱਕੜਾਂ ਬਾਹਰ ਕੱਢੋ, ਮੈਨੂੰ ਬਾਅਦ ਵਿੱਚ। ਇਤਿਹਾਸ ਕਹਿੰਦਾ ਲੱਕੜਾਂ ਪਹਿਲਾਂ ਕੱਢੀਆਂ ਗਈਆਂ, ਬਾਅਦ ਵਿੱਚ ਭਾਈ ਮੰਝ ਬਾਹਰ ਆਏ। ਕੀ ਦੇਖਦੇ ਨੇ ਕਿ ਰੱਸਾ ਪਕੜ ਕੇ ਖਿੱਚਣ ਵਾਲੇ ਧੰਨ ਗੁਰੂ ਅਰਜਨ ਦੇਵ ਆਪ ਨੇ। ਭਾਈ ਮੰਝ ਨੇ ਨਿਕਲਦਿਆਂ ਸਾਰ ਧੰਨ ਗੁਰੂ ਅਰਜਨ ਦੇਵ ਦੇ ਚਰਨਾਂ 'ਚ ਮੱਥਾ ਟੇਕਿਆ। ਇਤਿਹਾਸ ਕਹਿੰਦਾ ਹੈ ਕਿ ਹਜ਼ੂਰ ਨੇ ਚਰਨਾਂ 'ਚ ਡਿੱਗੇ ਦੀ ਬਾਂਹ ਪਕੜੀ ਤੇ ਘੁੱਟ ਕੇ ਆਪਣੇ ਸੀਨੇ ਦੇ ਨਾਲ ਲਾ ਲਿਆ। ਕਹਿਣ ਲੱਗੇ, ਭਾਈ ਮੰਝ, ਕਿ ਦੇਖ ਤੂੰ ਕੀ ਖੱਟਿਆ ਇਸ ਦਰ ਤੇ ਆ ਕੇ। ਧਿਆਨ ਦਿਆ ਜੇ, ਮੈਂ ਬੇਨਤੀ ਕਰ ਰਿਹਾ ਕਿ ਸੇਵਾਦਾਰ ਸਾਰੀ ਜ਼ਿੰਦਗੀ ਸਮਰਪਿਤ ਕਰ ਦੇਣੀ, ਕੀ ਖੱਟਿਆ? ਤੇਰਾ ਪਰਿਵਾਰ ਵੀ ਨੌਕਰ ਮਜ਼ਦੂਰੀ ਕਰ ਰਿਹਾ ਹੈ, ਮਾਲ ਡੰਗਰ ਤੇਰਾ ਚਲਾ ਗਿਆ, ਚੌਧਰ ਤੇਰੀ ਚਲੀ ਗਈ, ਜ਼ਮੀਨ ਤੇਰੀ ਚਲੀ ਗਈ, ਕੀ ਖੱਟਿਆ? ਤੇ ਕਹਿੰਦੇ ਨੇ ਰੋ ਕੇ ਕਹਿੰਦਾ, ਸੱਚ ਏਵੇ ਸਭ ਕੁਝ ਚਲਾ ਗਿਆ, ਜੋ ਕੁਝ ਮੈਂ ਖੱਟਿਆ ਉਹ ਦੋ ਜਹਾਨਾਂ ਦੇ ਖਜ਼ਾਨੇ ਨਾਲ ਵੀ ਨਹੀਂ ਕਮਾਇਆ ਜਾ ਸਕਦਾ। ਕੀ ਖੱਟਿਆ? ਕਹਿਣ ਲੱਗੇ, ਸਿਰ ਤੇ ਤੁਸੀਂ ਕਾਰ ਦੇ ਦਿੱਤੀ ਤੇ ਮੇਰੇ ਅੰਦਰ ਕਰਤਾਰ ਦੀ ਯਾਦ ਦੇ ਦਿੱਤੀ, ਸੇਵਾ ਤੇ ਸਿਮਰਨ ਮੇਰੀ ਝੋਲੀ 'ਚ ਪਾ ਦਿੱਤਾ, ਮੈਨੂੰ ਨਾਮ ਦਾ ਹੀਰਾ ਬਖਸ਼ ਦਿੱਤਾ, ਮੈਨੂੰ ਸੇਵਾ ਦੀ ਰਹਿਮਤ ਦੇ ਦਿੱਤੀ। ਇੱਥੇ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਭਾਈ ਮੰਝ ਕੁਛ ਮੰਗ। ਧਿਆਨ ਦਿਆ ਜੇ ਜੋ ਮੈਂ ਬੇਨਤੀ ਕਰਨ ਲੱਗਾ, ਕੁਛ ਮੰਗ। ਵੇਖੋ ਉਸ ਦਾ ਅੰਦਰ, ਕਹਿਣ ਲੱਗੇ, ਸੱਚੇ ਪਾਤਸ਼ਾਹ ਕੁਛ ਨਹੀਂ ਚਾਹੀਦਾ ਮੈਨੂੰ, ਕਿਸੇ ਚੀਜ਼ ਦੀ ਲੋੜ ਨਹੀਂ। ਮਹਾਰਾਜ ਅੱਗੇ ਕਹਿੰਦੇ ਨੇ, ਮੰਝ ਅਸੀਂ ਤੈਨੂੰ ਕੁਝ ਦੇਣਾ ਚਾਹੁੰਦੇ ਹਾਂ, ਤੂੰ ਅਜਾਚੀ ਬਣ ਗਿਆ। ਅਜਾਚੀ ਦਾ ਅਰਥ ਹੈ ਜਿਹਦੇ ਅੰਦਰ ਮੰਗ ਹੀ ਨਾ ਹੋਵੇ, ਕੁਛ ਮੰਗ। ਉਹਨੇ ਹੱਥ ਜੋੜ ਕੇ ਜਿਹੜੀ ਮੰਗ ਮੰਗੀ, ਸੱਚ ਇਹ ਵੇ ਆਪਣੇ ਪਰਿਵਾਰ ਲਈ ਨਹੀਂ, ਆਪਣੀ ਸੰਤਾਨ ਲਈ ਨਹੀਂ, ਆਪਣੇ ਬੱਚਿਆਂ ਲਈ ਨਹੀਂ। ਕਹਿਣ ਲੱਗੇ, ਜੇ ਤਰੁੱਠੇ ਹੋ ਤੇ ਇੱਕ ਮੰਗ ਮੰਗਾਂ। ਕਹਿਣ ਲੱਗੇ, ਦੱਸੋ। ਕਹਿੰਦੇ ਨੇ, ਮਾਲਕ ਏਡੇ ਕਰੜੇ ਪਰਚੇ ਨਾ ਪਾਈ, ਬੰਦੇ ਦੇ ਡੋਲਦਿਆਂ ਪਤਾ ਨਹੀਂ ਲੱਗਦਾ, ਸਿੱਖਾਂ ਦੇ ਪਰਚੇ ਨਾ ਪਾਇਓ। ਸੱਚ ਇਹ ਵੇ ਸੇਵਾ ਆਪ ਕੀਤੀ ਤੇ ਮੰਗਿਆ ਫਿਰ ਸਿੱਖਾਂ ਵਾਸਤੇ, ਮਾਲਕ ਏਡਾ ਵੱਡਾ ਪਰਚਾ ਨਾ ਪਾਈ, ਕਿਉਂਕਿ ਆਮ ਬੰਦਾ ਡੋਲ ਜਾਏਗਾ। ਧੰਨ ਗੁਰੂ ਅਰਜਨ ਦੇਵ ਦੇ ਨੇਤਰ ਭਿੱਜ ਆਏ, ਸੀਨੇ ਨਾਲ ਲਾ ਕੇ ਇੱਕ ਬਚਨ ਕਿਹਾ, ਭਾਈ ਮੰਝ ਅੱਜ ਮੰਗਿਆ ਵੀ ਉਹ ਵੀ ਸੰਗਤ ਵਾਸਤੇ। ਤੇ ਇੱਕ ਸ਼ਬਦ ਉੱਥੇ ਇਤਿਹਾਸ ਦਾ ਕਿਹਾ, ਮੰਝ ਕਿ ਦੇਖ ਸਾਡੇ ਨਾਨਾ ਜੀ ਨੇ ਕਿਹਾ ਸੀ ਸਾਨੂੰ ਬਾਣੀ ਕਾ ਬੋਹਿਥਾ। ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਕਲਯੁਗ ਜਹਾਜ਼ ਅਰਜਨ ਗੁਰੂ ਸਗਲ ਸ੍ਰਿਸ਼ਟ ਲਗਬੇ ਤਰੋ। ਭਾਈ ਮੰਝ ਅੱਜ ਤੋਂ ਬਾਅਦ ਤੂੰ ਵੀ ਜਹਾਜ਼ ਹੈ, ਜਿਹੜਾ ਤੇਰੀ ਸਾਖੀ ਪੜ੍ਹੇਗਾ, ਜਿਹੜਾ ਤੇਰੀ ਸਾਖੀ ਕਰੇਗਾ, ਜਿਹੜਾ ਤੇਰੇ ਜੀਵਨ ਨੂੰ ਪੜ੍ਹੇਗਾ, ਜਿਹੜਾ ਤੇਰੀ ਸੰਗਤ ਕਰੇਗਾ, ਤੂੰ ਭਵ ਸਾਗਰ ਤੋਂ ਉਹਨੂੰ ਪਾਰ ਕਰ ਦੇਵੇਂਗਾ। ਇਹ ਇਤਿਹਾਸ ਦੇ ਸ਼ਬਦ ਨੇ ਕਿ ਮੰਝ ਪਿਆਰਾ ਗੁਰੂ ਨੂੰ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜੱਗ ਲੰਘਣ ਹਾਰਾ। ਕਹਿੰਦੇ ਨੇ ਜਦੋਂ ਇਹ ਬਖਸ਼ਾਂ ਕੀਤੀਆਂ, ਭਾਈ ਮੰਝ ਦਾ ਰੋਮ ਰੋਮ ਆਈ ਸ਼ੁਕਰਾਨੇ ਵਿੱਚ ਸੀ। ਮੈਂ ਤਾਂ ਬੇਨਤੀ ਕੀਤੀ ਗੁਰਮੁਖੋ, ਇਹ ਮਤ ਸਮਝਿਓ ਕਿ ਕੱਲੀ ਸਾਖੀ, ਜੋ ਕੁਝ ਬਾਣੀ ਨੇ ਕਿਹਾ ਹੈ ਸੱਚ ਇਹ ਵੇ ਕਿ ਉਹ ਸੇਵਾਦਾਰਾਂ ਨੇ ਕਮਾ ਕੇ ਦਿਖਾਇਆ ਹੈ।
ਹੱਸ ਕੇ ਕਹਿਣ ਲੱਗੇ, ਤੈਨੂੰ ਹੁਕਮਨਾਮਾ ਭੇਜ ਕੇ ਮੰਗਾਇਆ ਸੀ ਕਿ ਤੇਰੀ ਜ਼ਰੂਰਤ ਲੰਗਰ ਵਿੱਚ ਹੈ, ਜਾ ਅੱਜ ਲੰਗਰ ਤੈਨੂੰ ਦੇ ਦਿੱਤਾ, ਜਿੱਥੇ ਤੂੰ ਬਹਿ ਜਾਏਗਾ ਉੱਥੇ ਗੁਰੂ ਨਾਨਕ ਦੀ ਪੰਗਤ ਲੱਗਣ ਲੱਗ ਪਵੇਗੀ। ਲੰਗਰ ਦੀ ਦਾਤ ਦਿੱਤੀ। ਭਾਈ ਮੰਝ ਆਪਣੇ ਨਗਰ ਆਏ। ਕਮਾਲ ਦੀ ਗੱਲ, ਉਹੀ ਧਨ ਦੌਲਤ ਲਹਿਰਾਂ ਬਹਿਰਾਂ, ਕਿਸੇ ਚੀਜ਼ ਦੀ ਕਮੀ ਨਾ ਰਹੀ। ਮੈਂ ਬੇਨਤੀ ਕਰਾਂ ਕਿ ਸੇਵਾਦਾਰ ਆਪਣੀ ਮੈਂ ਨੂੰ ਮਾਰ ਦਿੰਦਾ ਹੈ, ਉਹ ਹਾਲਾਤ ਜਰ ਜਾਂਦਾ ਹੈ, ਪਰ ਉਹ ਕਾਹਦਾ ਸੇਵਾਦਾਰ ਜੀ ਜਿਹੜਾ ਸੇਵਾ ਥੋਰੀ ਮੰਗਨ ਬਹੁਤਾ, ਮਹਿਲ ਨਾ ਪਾਵੇ ਕਹਿ ਤੋ ਬਹੁਤਾ। ਸੇਵਾਦਾਰ ਹੈ ਕਿ ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਮੈਂ ਸਹੈ, ਜੇ ਸੁਖ ਦੇ ਤਾ ਤੁਝੈ ਆਰਾਧੀ। ਗੁਰ ਕੀ ਆਗਿਆ ਮਨ ਮੈਂ ਸਹੈ, ਜੇ ਸੁਖ ਦੇ ਤਾ ਤੁਝੈ ਆਰਾਧੀ, ਦੁੱਖ ਵੀ ਤੁਝੈ ਧਿਆਈ।
ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵੀ ਸੁਖ ਮਨਾਈ। ਮਹਾਰਾਜ ਕਹਿੰਦੇ ਨੇ, ਗੁਰ ਕੇ ਗ੍ਰਹਿ ਸੇਵਕ ਜੋ ਰਹੇ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਤ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ।